ਆਪਾਂ ਬੜੇ ਜ਼ਰੂਰੀ ਐ, ਐਵੇਂ ਕਿਤੇ ਲਕੋਵੀਂ ਨਾ। ਇੱਕੋ ਅਰਜ਼ ਸੁਣੀ ਦਾਤਿਆ, ਮਾਂ ਕਿਸੇ ਦੀ ਖੋਵੀਂ ਨਾ।
ਹਾਂਜੀ ਦੋਸਤੋ, ਮਾਂ ਪਿਓ ਦਾ ਦੇਣ ਔਲਾਦ ਸਾਰੀ ਉਮਰ 'ਚ ਨਹੀਂ ਦੇ ਸਕਦੀ। ਮਾਂ ਪਿਓ ਆਪਣੀ ਔਲਾਦ ਲਈ ਜੋ ਕਰ ਸਕਦੇ ਨੇ, ਕੋਈ ਹੋਰ ਨਹੀਂ ਕਰ ਸਕਦਾ। ਜੇਕਰ ਦੋਸਤੋ ਕੋਈ ਪੁੱਛੇ ਨਾ ਸਭ ਤੋਂ ਮਹਿੰਗੀ ਚੀਜ਼ ਕਿਹੜੀ ਆ ਤੁਹਾਡੇ ਲਈ, ਤਾਂ ਕਹਿਣ ਦਾ ਇਹ ਹੱਕ ਬਣਦਾ ਹੈ, ਮੇਰੇ ਮਾਂ ਪਿਓ ਦੇ ਪੈਰਾਂ 'ਚ ਪਾਏ ਬੂਟ ਜਾਂ ਜੁੱਤੀ, ਕਿਉਂਕਿ ਆਪਣੀ ਔਲਾਦ ਦੀ ਜ਼ਿੰਦਗੀ ਬਣਾਉਣ ਲਈ ਉਹ ਇੱਕ ਨਹੀਂ ਕਈ ਜੁੱਤੀਆਂ ਘਸਾ ਦਿੰਦੇ ਨੇ। ਵੱਡੀ ਹੋ ਕੇ ਔਲਾਦ ਆਪਣੇ ਮਾਂ ਪਿਓ ਨੂੰ ਘਰੋਂ ਧੱਕੇ ਮਾਰਦੀ ਹੈ ਅਤੇ ਕਹਿ ਦਿੰਦੀ ਹੈ, ਤੁਸੀਂ ਸਾਡੇ ਲਈ ਕੀਤਾ ਹੀ ਕੀ ਹੈ। ਇੱਕ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਇੱਕ ਮਾਂ ਜੋ ਸਬਜ਼ੀ ਵੇਚਣ ਦਾ ਕੰਮ ਕਰਦੀ ਹੈ ਤੇ ਉਹ ਨਾਲ ਨਾਲ ਆਪਣੇ ਛੋਟੇ ਬੱਚੇ ਦਾ ਵੀ ਖਿਆਲ ਰੱਖ ਰਹੀ ਹੈ। ਦੋਸਤੋ, ਸਲੂਟ ਹੈ ਇਸ ਮਾਂ ਨੂੰ। ਤੇ ਬਾਕੀ ਦੋਸਤੋ, ਬਹੁਤ ਹੀ ਭਾਵੁਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਆਪੋ ਆਪਣੇ ਵਿਚਾਰ ਸਾਨੂੰ ਜ਼ਰੂਰ ਦਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ।
100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ।
ਮੇਰਾ ਨਾ ਲਵ ਮੈਰਿਜ ਨੂੰ ਲੈ ਕੇ ਇੱਕ ਸਮੱਸਿਆ ਦਾ ਸਮਾਧਾਨ ਨਹੀਂ ਸੀ ਨਿਕਲ ਰਿਹਾ। ਮੈਂ ਬਹੁਤ ਜ਼ਿਆਦਾ ਧੱਕੇ ਵੀ ਖਾਦੇ ਤੇ ਬਹੁਤ ਬਾਬਿਆਂ ਦੇ ਕੋਲ ਵੀ ਗਈ। ਮੇਰੀ ਸਮੱਸਿਆ ਦਾ ਸਮਾਧਾਨ ਝਟਪਟ ਨਿਕਲ ਆਇਆ। ਤੇ ਜੇਕਰ ਤੁਸੀਂ ਵੀ ਆਪਣੀ ਸਮੱਸਿਆ ਦਾ ਸਮਾਧਾਨ ਚਾਹੁੰਦੇ ਹੋ
ਬਾਬਾ ਅਫਜ਼ਲ ਖਾਨ, 99899 84580।